ਹੋਜੋ ਪੰਜਾਬੀਓ ਇੱਕਠੇ, ਜੇ ਹੁਣ ਨਹੀਂ ਤਾਂ ਕਦੇ ਵੀ ਨਹੀਂ। ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੱਡੇ ਇਕੱਠ ਦਾ ਐਲਾਨ ਹੋ ਚੁੱਕਿਆ ਹੈ ਤੇ ਉੱਥੇ ਹੁਣ ਟਰੈਕਟਰ ਮਾਰਚ ਕਰਨ ਦਾ ਐਲਾਨ ਹੋ ਚੁੱਕਿਆ ਹੈ। ਦੱਸ ਦਈਏ ਕਿ ਸਰਵਨ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਉੱਥੇ ਕੇਂਦਰ ਸਰਕਾਰ ਦੇ ਖਿਲਾਫ ਮੁੜ ਰੋਸ ਪ੍ਰਦਰਸ਼ਨ ਕਿਸਾਨ ਜਥੇਬੰਦੀਆਂ ਕਰਨ ਜਾ ਰਹੀਆਂ ਨੇ। ਬੇਸ਼ੱਕ ਚੌਦਾਂ ਫਰਵਰੀ ਨੂੰ ਕਿਸਾਨ ਜਥੇਬੰਦੀਆਂ ਦੇ ਨਾਲ ਕੇਂਦਰ ਸਰਕਾਰ ਮੀਟਿੰਗ ਕਰੇਗੀ, ਪਰੰਤੂ ਉਸ ਤੋਂ ਪਹਿਲਾਂ ਹੀ ਕਿਹਾ ਜਾ ਰਿਹਾ ਹੈ ਕਿ ਕੇਂਦਰ ਸਾਡੇ ਨਾਲ ਗੱਲਬਾਤ ਕਰੇ ਤੇ ਜਿਸ ਤੋਂ ਬਾਅਦ ਛੱਬੀ ਜਨਵਰੀ ਦਾ ਮੌਕਾ ਜਿਹੜਾ ਕਿ ਕੇਂਦਰ ਸਰਕਾਰ ਨੂੰ ਦਿੱਤਾ ਗਿਆ ਹੈ ਤੇ ਉੱਥੇ ਟਰੈਕਟਰ ਮਾਰਚ ਦਾ ਐਲਾਨ ਹੋ ਚੁੱਕਿਆ ਹੈ ਤੇ ਕਿਸਾਨ ਜਥੇਬੰਦੀਆਂ ਹੁਣ ਮੁੜ ਤੋਂ ਜਿਹੜਾ ਕਿ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਨਗੀਆਂ। ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਜਿਹੜਾ ਕਿ ਕਾਫੀ ਦਿਨ ਹੋ ਗਏ ਨੇ ਤੇ ਭੁੱਖ ਹੜਤਾਲ ਤੇ ਨੇ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਉਹ ਮਰਨ ਵਰਤ ਤੋੜਨ, ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਤੇ ਉਹਨਾਂ ਨੇ ਮੈਡੀਕਲ ਟ੍ਰੀਟਮੈਂਟ ਦੇ ਲਈ ਹਾਂ ਕਰ ਦਿੱਤੀ ਹੈ। ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਕੇਂਦਰ ਸਰਕਾਰ ਸਾਡੀਆਂ ਮੰਗਾਂ ਦੇ ਉੱਤੇ ਪੱਕੀ ਮੋਹਰ ਨਹੀਂ ਲਾ ਦਿੰਦੀ, ਉਦੋਂ ਤੱਕ ਅਸੀਂ ਜਿਹੜਾ ਕਿ ਨਾ ਹੀ ਡੱਲੇਵਾਲ ਸਾਹਿਬ ਜਿਹੜੇ ਕਿ ਭੁੱਖ ਹੜਤਾਲ ਛੱਡਣਗੇ ਤੇ ਨਾ ਹੀ ਕਿਸਾਨ ਜਥੇਬੰਦੀਆਂ ਧਰਨੇ ਤੋਂ ਉੱਠਣਗੀਆਂ। ਤੇ ਜਿਸ ਤੋਂ ਬਾਅਦ ਸਰਵਨ ਸਿੰਘ ਪੰਧੇਰ ਦੇ ਵੱਲੋਂ ਹੁਣ ਕਿਸਾਨ ਜਥੇਬੰਦੀਆਂ ਨੂੰ ਅਪੀਲ ਕੀਤੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦਾ ਕੀ ਕਹਿਣਾ ਹੈ।
ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ ਜੀ। ਜਿਹੜਾ ਛੱਬੀ ਦਾ ਸਾਡਾ ਐਲਾਨ ਆ ਵੀ ਛੱਬੀ ਨੂੰ ਟਰੈਕਟਰ ਜਿਹੜੇ ਨੇ ਵੱਡੇ ਕਾਰਪੋਰੇਟ ਦੇ ਜਿਹੜੇ ਮਾਲ ਨੇ, ਜਿੰਨੇ ਛੋਟੀ ਦੁਕਾਨਦਾਰੀ ਖਾਣੀ ਆ, ਜਿੰਨੇ ਪਰਚੂਨ ਬਾਜ਼ਾਰ ਖਾਣਾ ਵਾ, ਔਰ ਜਿੰਨੇ ਆਪਣੇ ਵੱਡੇ ਮਾਲਾਂ 'ਚ ਡੱਬਾ ਬੰਦ ਚੀਜ਼ ਵੇਚਣੀ ਆ, ਜਿਹੜਾ ਖੁੱਲੀ ਵੇਚਣ ਵਾਲੀ ਚੀਜ਼ ਆ ਖਤਮ ਕਰਨੀ ਆ, ਉਹਨਾਂ ਮਾਲਾਂ ਦੇ ਅੱਗੇ ਟਰੈਕਟਰਾਂ ਦਾ ਮੂੰਹ ਕਰਾਂਗੇ ਬਈ ਵੀ ਆਹ ਵੱਡੇ ਦੁਸ਼ਮਣ ਆ, ਕਿਉਂਕਿ ਸਾਡੇ ਭਰਾਵਾਂ ਨੇ, ਦੁਕਾਨਦਾਰਾਂ ਨੇ, ਰੇਹੜੀ ਫੜੀ ਵਾਲਿਆਂ ਨੇ, ਟੈਕਸੀ ਵਾਲਿਆਂ ਨੇ, ਟੈਂਪੂ ਵਾਲਿਆਂ ਨੇ, ਸਾਰਿਆਂ ਨੇ ਪੰਜਾਬ ਬੰਦ ਵਿੱਚ ਸਹਿਯੋਗ ਦਿੱਤਾ ਸੀ। ਅਸੀਂ ਫਿਰ ਜਿਨ੍ਹਾਂ ਤੇ ਹਮਲਾ ਵਾ ਉਹਨਾਂ ਭਰਾਵਾਂ ਨੂੰ ਨਾਲ ਲੈ ਕੇ ਉਹ ਕਾਰਪੋਰੇਟ ਦੇ ਮਾਲ ਅਗਾੜੀ ਜਾਵਾਂਗੇ। ਇਹ ਤੋਂ ਕਹਾਂ ਜਿਹੜੇ ਸੈਲੋ ਗੋਦਾਮ ਆ, ਜਿਨ੍ਹਾਂ ਨੇ ਪੰਜਾਬ ਦੀ ਮੰਡੀ ਖਤਮ ਕਰਨੀ ਆ, ਅੰਬਾਨੀਆਂ ਅਡਾਨੀਆਂ ਦੇ ਸੈਲੋ, ਉਹਨਾਂ ਦੇ ਅਗਾੜੀ ਸਾਡੇ ਟਰੈਕਟਰ ਜਾਣਗੇ। ਇਹ ਤੋਂ ਗਾਹਾਂ ਭਾਜਪਾ ਦੇ ਜਿਹੜੇ ਦਫ਼ਤਰ ਆ ਤੇ ਘਰ ਆ, ਉੱਥੇ ਸਾਡੇ ਟਰੈਕਟਰ ਪਹੁੰਚਣਗੇ। ਬਾਰਾਂ ਤੋਂ ਲੈ ਕੇ ਡੇਢ ਵਜੇ ਤੱਕ ਪ੍ਰੋਗਰਾਮ ਕਰਾਂਗੇ, ਜਾਂਦਿਆਂ ਵੀ ਮਾਰਚ ਕਰਾਂਗੇ ਤੇ ਆਉਂਦਿਆਂ ਵੀ ਮਾਰਚ ਹੋਊਗਾ। ਤੋ ਜੇ ਮੋਰਚਾ ਜਿੱਤਣਾ ਵਾ, ਵੇਹਨੇ ਆ ਮੋਦੀ ਸਰਕਾਰ ਕਿਉਂ ਨਹੀਂ ਮੰਨਦੀ ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ ਮੁਕਤ ਕਿਉਂ ਨਹੀਂ ਕਰਦੀ? ਜੇ ਲੱਖਾਂ ਲੱਖਾਂ ਟਰੈਕਟਰ, ਕੋਈ ਟਰੈਕਟਰ ਪੰਜਾਬ ਦੇ ਘਰਾਂ ਵਿੱਚ ਨਾ ਰਵੇ, ਜੇ ਬਾਹਰ ਨਿਕਲ ਆਇਆ ਬੇਸ਼ੱਕ ਭਰਾਓ ਕਿਤੇ ਫੰਡ ਵੀ ਘੱਟ ਹੋਣੇ ਆ। ਆਪਣੇ ਕੋਲੋਂ ਜੇ ਪੰਜ ਸੌ ਹਜ਼ਾਰ ਦਾ ਤੇਲ ਫੂਕ ਕੇ ਵੀ ਟਰੈਕਟਰਾਂ ਦਾ ਕੰਮ ਪੂਰਾ ਕਰ ਦੋ ਤੇ ਇਹ ਵੇਖੋ ਮੋਰਚਾ ਕਿਵੇਂ ਜਿੱਤਦੇ ਆ। ਔਰ ਸ਼ੰਭੂ ਮੋਰਚੇ ਨੂੰ ਮਜ਼ਬੂਤ ਕਰਨ ਵਾਸਤੇ ਅੱਜ ਵੀ ਕਾਫਲੇ ਆਉਣੇ ਆ। ਇਹ ਤੋਂ ਕਾ ਉਨੱਤੀ ਨੂੰ ਪੂਰੇ ਪੰਜਾਬ ਦੇ ਵਿੱਚੋਂ ਟਰੈਕਟਰ ਟਰਾਲੀਆਂ ਕੂਚ ਕਰਕੇ ਸ਼ੰਭੂ ਬਾਰਡਰ ਤੇ ਪਹੁੰਚੋ। ਧੰਨਵਾਦ।